ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਤੇ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੁਰਸਿੰਘ ਤੋਂ ਦੋਸਤੋ ਜਿਹੜੀ ਸੜਕ ਪਿੰਡ ਭੁੱਚਰ ਨੂੰ ਆਉਂਦੀ ਆ, ਇਸੇ ਸੜਕ ਦੇ ਉੱਪਰ ਵੀਰ ਸੰਦੀਪ ਸਿੰਘ ਹੋਣਾ ਦਾ ਘਰ ਆ। ਭੁੱਲਰ ਡੇਅਰੀ ਫਾਰਮ ਤੇ ਪਹੁੰਚੇ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਤੇ ਬਾਕੀ ਨੰਬਰ ਬਿਲਕੁਲ ਆਪਾਂ ਸਕਰੀਨ ਦੇ ਉੱਤੇ ਚੱਲਦੇ ਕਰ ਦਿਆਂਗੇ। ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਡਿਟੇਲ ਆ, ਵਧੇਰੇ ਜਾਣਕਾਰੀ ਆ, ਜੋ ਵੀ ਆਪਾਂ ਤੁਹਾਨੂੰ ਪਸ਼ੂ ਦਿਖਾਵਾਂਗੇ ਉਹਨਾਂ ਦੀ ਲੈ ਸਕਦੇ ਜੇ। ਤਰੀਕ ਅੱਜ ਦੋਸਤੋ 24 ਮਾਰਚ, ਸਮਾਂ ਕੋਈ ਦੁਪਹਿਰ ਦੇ 12:30 ਵਜੇ ਦਾ। ਇਸ ਕਵਰੇਜ ਦੇ ਵਿੱਚ ਪਸ਼ੂ ਵੈਸੇ ਆਪਾਂ ਤੁਹਾਨੂੰ ਚਾਰ ਦਿਖਾਉਣੇ ਦੋਸਤੋ। ਵੈਸੇ ਪਸ਼ੂ ਜਿਹੜੇ 8 ਤੋਂ 9 ਨਗ ਜਿਹੜੇ ਆ ਅੱਜ ਮੌਜੂਦ ਨੇ, ਤੇ ਮੱਝਾਂ ਵੀ ਹੈਗੀਆਂ ਵੀਰ ਦੇ ਕੋਲ, ਝੋਟੀਆਂ ਵੀ ਮੌਜੂਦ ਨੇ ਤੇ ਵਹਿੜਾਂ ਵੀ ਵੱਡੀ ਗਿਣਤੀ ਦੇ ਵਿੱਚ ਅੱਜ ਮੌਜੂਦ ਆ। ਸੋ ਵੀਡੀਓ ਦੇ ਨਾਲ ਐਂਡ ਤੱਕ ਤੁਸੀਂ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ, ਪੂਰੀ ਜਾਣਕਾਰੀ ਇਹਨਾਂ ਪਸ਼ੂਆਂ ਦੀ ਤੁਹਾਨੂੰ ਮਿਲ ਸਕੇ। ਤੇ ਅੱਜ ਜਿਹੜੀ ਇਹ ਕਵਰੇਜ ਵਿੱਚ ਦੋਸਤੋ ਚਾਰ ਪਸ਼ੂ ਆ, ਦੋ ਸੂਈਆਂ ਸਵਾਈਆਂ ਵਹਿੜਾਂ ਨੇ ਤੇ ਦੋ ਗੱਭਣ ਤਿਆਰ ਬਰ ਤਿਆਰ ਆ, ਠੀਕ ਹੈ ਜੀ। ਕਿਸੇ ਟਾਈਮ ਵੀ ਇਹ ਸੂ ਸਕਦੀਆਂ ਨੇ। ਬਾਕੀ ਪੂਰੀ ਡਿਟੇਲ ਆਪਾਂ ਵੀਰ ਤੋਂ ਲੈਂਦੇ ਆ। ਆਓ ਚੱਲਦੇ ਆ ਵਧੇਰੇ ਡਿਟੇਲ ਦੇ ਲਈ ਵੀਰ ਸੰਦੀਪ ਸਿੰਘ ਦੇ ਕੋਲ, ਪੁੱਛਦੇ ਆ ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸੰਦੀਪ, ਕੀ ਹਾਲ ਚਾਲ ਨੇ?
ਵਧੀਆ ਵਧੀਆ ਸੰਧੂ ਸਾਹਿਬ, ਠੀਕ ਠਾਕ ਜੀ।
ਬਹੁਤ ਵਧੀਆ ਵੀਰ ਸੰਦੀਪ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ। ਅੱਛਾ ਵੀਰ ਸੰਦੀਪ, ਘੱਟੋ ਘੱਟ ਵੀ ਆਪਾਂ 2-3 ਕੁ ਦਿਨ ਪਹਿਲਾਂ ਵੀਡੀਓ ਪਾਈ ਸੀ ਇੱਕ।
ਹਾਂਜੀ, 8-9 ਪਸ਼ੂ ਸੰਧੂ ਸਾਹਿਬ। ਉਹ ਸਾਰੇ ਸੇਲ ਹੋ ਗਏ ਜੀ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ, ਸੇਲ ਹੋ ਗਏ।
ਤੇ ਅੱਜ ਵੀ ਸੁੱਖ ਨਾਲ ਵੀ ਘੱਟੋ ਘੱਟ ਵੀ 9-10 ਨਗ ਜਿਹੜੇ ਆਪਣੇ ਕੋਲ ਮੌਜੂਦ ਆ।
ਹੈਗੇ ਆ ਸੰਧੂ ਸਾਹਿਬ, ਜਿਨ੍ਹਾਂ ਦੇ ਵਿੱਚ ਇੱਕ ਚੰਗੀ ਝੋਟੀ ਆ, ਚੰਗੀ ਤਿੜੀ ਤੇ 8-9 ਦੇ ਲਗਭਗ 8-9 ਦੇ ਗਾਵਾਂ ਆਪਣੇ ਕੋਲ। ਹਾਂਜੀ, ਬੜਾ।
ਠੀਕ ਹੈ ਜੀ, ਠੀਕ ਹੈ। ਤੇ ਹੁਣ ਜਿਹੜਾ ਅੱਜ ਵੀਰ ਸੰਦੀਪ ਦੋ ਗੱਭਣ ਤੇ ਦੋ ਜਿਹੜੀਆਂ ਸੂਈਆਂ ਆਪਾਂ ਦਿਖਾਉਣੀਆਂ ਨੇ।
ਹਾਂਜੀ ਸੰਧੂ ਸਾਹਿਬ ਜੀ।
ਠੀਕ ਹੈ ਜੀ। ਤੇ ਜਿਹੜੀਆਂ ਸੂਈਆਂ ਨੇ ਅੱਜ ਭਲਕੀ ਸੂਈਆਂ?
ਸੰਧੂ ਸਾਹਿਬ, ਇਹ ਵੀ ਵਹਿੜ ਰਾਤ ਦੀ ਸੂਈ ਆ ਤੇ ਇਹਦੀ ਵੀ ਇੱਕੋ ਚਵਾਈ ਹੋਈ ਆ, ਸਵੇਰੇ ਉਤਰਾ ਖਾਲੀ ਸਾਰੀ ਕਰਤੀ, ਬਣੀ ਬਹੁਤ ਜ਼ਿਆਦਾ ਵਹਿੜ, ਆਪਣੇ ਕੋਲ ਵੀਡੀਓ ਇਹਦੀ ਚੰਗੀ ਬਣੀ ਤਣੀ ਦੀ ਹੈਗੀ ਆ।
ਠੀਕ ਹੈ, ਠੀਕ ਹੈ ਜੀ।
ਤੇ ਇੱਕ ਵਹਿੜ ਹੋਰ ਆ, ਉਹ ਵੀ ਰਾਤ ਦੀ ਸੂਈ ਆ ਜੀ। ਇਹ ਦੋਵੇਂ ਤਾਜ਼ੀਆਂ ਸੂਈਆਂ, ਦੂਜੀਆਂ ਦੋਵੇਂ ਗੱਭਣਾਂ ਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ, ਅੱਜ ਸ਼ੁਰੂਆਤ ਕਰਦੇ ਹਾਂ ਪਹਿਲਾਂ ਇਸ ਵੈੜ ਤੋਂ, ਠੀਕ ਹੈ ਜੀ। ਸੋ ਇਹਦੀ ਡਿਟੇਲ ਆਪਾਂ ਲੈ ਲੈਂਦੇ ਹਾਂ ਇੱਕ ਵਾਰੀ ਵੀਰ ਤੋਂ। ਬਾਕੀ ਨਗ ਜਿਹੜੇ ਆ ਕਾਫੀ ਆ, ਕੋਈ 9-10 ਨਗ ਜਿਹੜੇ ਅੱਜ ਮੌਜੂਦ ਆ। ਸੋ ਕਿਸੇ ਤਰ੍ਹਾਂ ਦਾ ਵੀ ਐਨੀਮਲ ਤੁਸੀਂ ਖਰੀਦਣਾ ਚਾਹੇ ਵੇਚਣਾ, ਉਹ ਵੀਰ ਸੰਦੀਪ ਦੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਜੇ। ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ, ਠੀਕ ਆ।
ਜਗਤਾਰ, ਉਹਦਾ ਬੱਚਾ ਵੱਛੀ ਕੱਢੋ ਬਾਹਰ ਪਰਲੀ ਦੀ।
ਅੱਛਾ ਸੰਦੀਪ, ਆ ਜਿਹੜੀ ਆਪਣੇ ਕੋਲ HF breed ਦੇ ਵਿੱਚ ਆ ਵੈੜ ਆ,
ਹਾਂਜੀ ਸੰਧੂ ਸਾਹਿਬ, ਦੂਜਾ ਸੂਆ ਸੂਈ ਆ ਜੀ।
ਦੂਜਾ ਸੂਆ
ਪਹਿਲੇ ਸੂਏ ਦਾ ਚੰਗਾ ਇਹਦਾ ਰਿਕਾਰਡ ਰਿਹਾ, 23-24 ਕਿਲੋ ਦਾ ਰਿਹਾ ਜੀ ਪਹਿਲੇ ਸੂਏ ਦਾ।
ਪਹਿਲਣ ਦਾ, ਠੀਕ ਹੈ ਜੀ।
ਹਾਂਜੀ, ਪਹਿਲਾਂ ਦਾ ਜੀ। ਇਹ ਵੀ ਆਪਣੇ ਕੋਲ ਜਾਣੀ ਕਿ ਰਾਤੀ ਆਪਾਂ ਲਈ ਸੀ, ਕੱਲ ਸ਼ਾਮੀ ਲਈ ਸੀ, ਤੇ ਇਹਦੀ ਚਵਾਈ ਚੁਈ ਬੜੀ ਜ਼ਿਆਦਾ ਚੰਗੀ ਨਿਕਲੀ, ਐਨ ਸਾਰੀ ਸਾਫ਼ ਕੀਤੀ ਹੈ, ਬਹੁਤ ਜ਼ਿਆਦਾ ਚੰਗੀ ਨਿਕਲੀ ਸੰਧੂ ਸਾਹਿਬ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਹੁਣ ਦੂਜਾ ਸੂਆ ਸੂਈ ਆ।
ਦੂਜਾ ਸੂਆ ਸੂਈ ਹੈ ਜੀ,
ਲਓ ਜੀ ਦੋਸਤੋ, ਦੂਜਾ ਸੂਆ ਸੂਈ ਹੈ ਤੇ ਆਹ ਬੱਚਾ ਮਗਰ ਵੱਛੀ ਆ ਗਈ, ਮਗਰ ਵੱਛੀ ਆ, ਠੀਕ ਆ।
ਮਗਰ ਵੱਛੀ ਆ ਗਈ ਜਿਹਦੇ।
ਤੇ ਭਲਾ ਭੁਲਾ ਨਾਰਮਲ ਜਿਹੜੀਆਂ ਹੈਗੀਆਂ ਨੇ ਵੈੜ ਨੂੰ, ਠੀਕ ਆ।
ਹਾਂਜੀ, ਭਾਲ ਹੈਗੀ ਨਾਰਮਲ ਜੀ।
ਸੋ ਆਹ ਤੁਸੀਂ ਵੇਖ ਕੇ ਇੱਕ ਵਾਰੀ ਚੈੱਕ ਕਰ ਲਓ। ਥਣ ਥੁਣ ਦੀ ਕੁਆਲਿਟੀ ਕਾਫੀ ਸੋਹਣੀ ਆ, ਲੰਬਾ ਥਣ ਆ, ਠੀਕ ਆ ਜੀ। ਸਪੇਸ ਵਿਰਲ ਕਾਫੀ ਚੰਗੀ ਆ, ਪ੍ਰਿੰਟ ਵੀ ਕਾਫੀ ਸੋਹਣਾ, ਰੰਗ ਰੁੰਗ ਕਾਫੀ ਸੋਹਣਾ, ਜਿੱਦਾਂ ਮੋਸਟਲੀ ਇੱਕ ਆਪਾਂ HF breed ਦੇ ਵਿੱਚ ਵਹਿੜਾਂ ਦੇਖਦੇ ਆ। ਬੋਦੀ ਵਾਲੀ ਵੱਛੀ ਆ, ਆਹ ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਆ।
ਬਾਕੀ ਵਜਨ ਲੋਡ ਬੜਾ ਸੰਧੂ ਸਾਹਿਬ ਜੀ, ਹਨਾ।
ਵਜਨ ਵਜਨ ਪੂਰਾ, ਜਿੱਦਾਂ ਕਿ ਤੁਸੀਂ ਦੱਸਿਆ ਵੀ ਹੁਣ ਤਾਜ਼ੀ ਸੂਈ ਆ, ਪਰ ਫਿਰ ਵੀ ਕਰਮਾਂ ਵਾਲੀ ਪੂਰੀ ਨਿੱਗਰ ਤੇ ਉਸੇ ਤਰ੍ਹਾਂ ਹੀ ਆ।
ਹਾਂਜੀ ਹਾਂਜੀ। ਤੋਰੀਏ ਜੀ।
ਆ ਲਿਆਓ ਵੀਰ, ਕਰੀਏ ਪੇਸ਼, ਐਨੂੰ ਤੋਰ ਦਈਏ ਲੰਮਾ। ਇੱਕ ਵਾਰੀ ਦੋਸਤੋ ਲੰਬਾ ਤੋਰ ਕੇ ਤੁਹਾਨੂੰ ਤਸੱਲੀ ਦੇ ਨਾਲ ਦਿਖਾਉਣੇ ਆਪਾਂ। ਆਹ ਕਰੋ ਚੈੱਕ, ਠੀਕ ਆ। ਹਵਾਨਾ ਲੇਵਾ ਕਾਫੀ ਸੋਹਣਾ। ਤੇ ਵੀਰ ਸੰਦੀਪ, ਪਹਿਲੇ ਸੂਏ ਕਿੰਨਾ ਕੁ ਦੁੱਧ ਚਵਾਇਆ ਦੱਸਿਆ?
ਸੰਧੂ ਸਾਹਿਬ, 23-24 ਕਿਲੋ ਦਾ ਰਿਕਾਰਡ ਰਿਹਾ ਜੀ ਪਹਿਲੇ ਸੂਏ ਦਾ ਇਹਦਾ।
23-24 ਕਿਲੋ।
ਹਾਂਜੀ, ਜਿਹੜੇ ਵੀਰਾਂ ਤੋਂ ਲਈ ਆ।
ਲਓ ਵੀ ਦੋਸਤੋ।
ਐਤਕੀਂ ਸੰਧੂ ਸਾਹਿਬ 27-28 ਕਿਲੋ ਤੋਂ ਮਰਦੀ ਨਹੀਂ ਗਈ ਇਹ।
ਲਓ ਜੀ।
27-28 ਕਿਲੋ ਦੁੱਧ ਭਰ ਦੂਗੀ, 30 ਕਿਲੋ ਤੱਕ ਜਾਊਗੀ, ਚਲੋ।
ਠੀਕ ਹੈ ਜੀ।
ਚੰਗਾ ਵੀਰ ਕੋਈ ਸਾਂਭੂਗਾ ਤੇ।
ਲਓ ਦੋਸਤੋ, ਜਿਹੜੇ ਹਿਸਾਬ ਨਾਲ ਕਰਮਾਂ ਵਾਲੀ ਦੀ ਸਾਂਭ ਸੰਭਾਲ ਹੋਈ ਆ ਤੇ ਉਮੀਦ ਆਪਾਂ ਕਰਦੇ ਹਾਂ ਵੀ ਚਲੋ ਇਸ ਵਾਰ ਵੀ ਦੁੱਧ ਸੋਹਣਾ ਚਵਾਉਣਾ ਚਾਹੀਦਾ ਇਸ ਵੈੜ ਨੂੰ। ਤੇ ਫਿਲਹਾਲ ਹੁਣ ਬੌਲੇ ਤੇ ਆ ਕਿਉਂਕਿ ਬਿਲਕੁਲ ਤਾਜ਼ੀ ਸੂਈ ਆ ਤੇ ਕੋਈ ਵੀਰ ਬੌਲੇ ਤੇ ਆਣ ਕੇ ਆਪਣੀ ਤਸੱਲੀ ਕਰ ਸਕਦਾ, ਚੋ ਕੇ ਵੇਖ ਸਕਦਾ ਚੌਂ ਥਣਾਂ ਦੀ ਆਪਣੀ ਭਰਾ ਕੇ, ਠੀਕ ਆ।
ਥੋੜੀ ਧਲਿਆਰੇ ਦੀ ਔਲ ਕਰਦੀ ਹੈ ਜੀ।
ਮੋਟਾ ਥਣ ਆ, ਗੁੱਲ ਥਣ। ਹਾਂ।
ਵਜਨ ਲੋਡ ਬੜਾ ਬਾਕੀ ਸੰਧੂ ਸਾਹਿਬ।
ਨਹੀਂ, ਚੰਗੀ ਪੂਰੀ ਫੱਬੀ ਖੜੀ ਕਰਮਾਂ ਵਾਲੀ।
ਹਾਂ, ਵੱਛੀ ਦਾ ਵਜਨ ਲੋਡ ਬਹੁਤ ਜ਼ਿਆਦਾ।
ਲਓ ਜੀ।
ਬੰਦ ਗਈ।
ਹਾਂਜੀ ਹਾਂਜੀ। ਸੋ ਨਿੱਗਰ ਆ ਦੋਸਤੋ, ਜਿੰਨੀ ਵੀ ਹੈ ਨਿੱਗਰ ਆ, ਰਾਜੀ ਆ। ਵਜਨ ਲੋਡ ਤੁਸੀਂ ਦੇਖ ਹੀ ਲਿਆ, ਫੁੱਲ ਬਟਾ ਫੁੱਲ ਵਜਨ ਲੋਡ ਆ ਤੇ ਮਗਰ ਵੀ ਵੱਛੀ ਆ, ਠੀਕ ਆ ਜੀ, ਨਾੜੂ ਤੇ ਬੱਚਾ।
ਚਵਾਈਆਂ ਵੀ ਬੜੀਆਂ ਚੰਗੀਆਂ ਲੱਗੀਆਂ ਸੰਧੂ ਸਾਹਿਬ ਬਾਕੀ ਇਹਨੂੰ।
ਠੀਕ ਹੈ ਜੀ।
ਕਰਮਾਂ ਵਾਲੀ ਨੂੰ ਬੜੀਆਂ ਚੰਗੀਆਂ ਚਵਾਈਆਂ ਲੱਗੀਆਂ, ਆਪਾਂ ਦੋ ਦੋ ਧਾਰਾਂ ਮਾਰ ਕੇ ਵੀਰਾਂ ਨੂੰ ਵਿਖਾ ਹੀ ਦਿੰਦੇ।
ਆ ਬਿਲਕੁਲ ਜੀ ਬਿਲਕੁਲ। ਆ ਕਰੋ ਚੈੱਕ ਜੀ, ਠੀਕ ਆ ਜੀ। ਸੋ ਬੱਚਾ ਲਾ ਕੇ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਚੌਂ ਥਣਾਂ ਦੀ ਵੈਸੇ ਪਾਸ ਕਰਾ ਦਿੰਨੇ ਆਪਾਂ। ਬਾਕੀ ਭੂਰ ਛੱਟਾ ਫੁਹਾਰ ਕਿਸੇ ਤਰ੍ਹਾਂ ਦਾ ਕਿਸੇ ਵੀਰ ਨੂੰ ਨਜ਼ਰ ਆਵੇ ਤਾਂ ਬਿਲਕੁਲ ਤੁਸੀਂ ਚੈੱਕ ਕਰ ਲਓ। ਆਹ ਵੇਖੋ ਮੋਟੀ ਧਾਰ ਜੇ ਉਂਗਲ ਵਰਗੀ, ਠੀਕ ਆ। ਮਗਰਲੇ ਦੇ ਵੀ ਕਰ ਦਈਏ ਬਾਈ, ਆਹ ਮਗਰਲੇ ਦੀ ਮਾਰ ਦਈਏ ਧਾਰਾਂ। ਆਹ ਲਓ ਜੀ, ਲਓ ਜੀ, ਬਸ।
ਬਹੁਤ ਜ਼ਿਆਦਾ ਚਵਾਈ ਦੀ ਚੰਗੀ ਨਿਕਲੀ ਆ ਮਾਰ ਜੀ।
ਠੀਕ ਹੈ ਜੀ, ਮੋਗਾ ਚਵਾਈ ਆ।
ਹਾਂਜੀ ਹਾਂਜੀ।
ਸੋਹਣੀ ਚਵਾਈ ਆ, ਬਾਕੀ ਬਲੇਜ ਬਲੂਜ ਕਾਫੀ ਸੋਹਣਾ ਤੁਸੀਂ ਵੇਖੋ ਮੱਥੇ ਦੇ ਤੇ ਮੁੱਲ ਕੀ ਕਰਦੇ ਆ ਵੀਰ ਸੰਦੀਪ?
ਦੁੱਧ ਵੀ ਚੰਗਾ ਸੰਧੂ ਸਾਹਿਬ ਭਰ ਦੂਗੀ ਵੱਛੀ।
ਕਿੱਥੋਂ ਤੱਕ?
ਸੰਧੂ ਸਾਹਿਬ, ਮੁੱਲ ਇਹਦਾ ਕਰਾਉਣ ਨੂੰ ਬਾਹਰ ਹੁਣ ਵੇਖੀ ਤੇ ਕੋਈ ਇੱਕ 10 ਵੀ ਮੰਗੀ ਜਾਂਦਾ, ਕੋਈ ਇੱਕ 20 ਵੀ ਮੰਗੀ ਜਾਂਦਾ।
ਹਾਂਜੀ।
ਆਪਾਂ ਮੁੱਲ ਕਰਦੇ ਹਾਂ ਸੰਧੂ ਸਾਹਿਬ ਇਹਦਾ 92,000 ਰੁਪਈਆ।
ਠੀਕ ਹੈ ਜੀ।
87,000 ਦੀ ਵੱਛੀ ਹਾਂ ਨਾ ਦੇ ਦਾਂਗੇ ਜੀ।
87,000 ਦੀ।
87,000 ਦੀ ਵੈੜ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ, ਬਾਕੀ ਬਹੁਤ ਜ਼ਿਆਦਾ ਖਰੀ ਵੱਛੀ ਆ, ਚੰਗਾ ਮਿਲਕ ਚਵਾਊਗੀ ਜੀ।
ਲਓ ਜੀ। 87,000 ਦੀ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ 87,000।
ਹਾਂਜੀ, ਬਿਲਕੁਲ ਨਿੱਗਰ ਲੇਵਾ ਜੀ।
ਠੀਕ ਆ, ਡਿਮਾਂਡ ਕੁਛ ਵੀ ਆ 87,000 ਦੀ। ਇੱਕ ਹੋਰ ਅੱਗੇ ਤੋਹਫਾ ਦਿਖਾਉਣੇ ਆ ਤੁਹਾਨੂੰ, ਫੁੱਲ ਬਟਾ ਫੁੱਲ ਅੱਗੇ ਵੱਡੀ ਹਾਈਟ ਦੇ ਵਿੱਚ। ਆਹ ਵੇਖੋ ਤੁਸੀਂ ਕੱਦ ਬੁੱਤ ਵੇਖੋ ਕਰਮਾਂ ਵਾਲੀ ਦਾ, ਚੰਗੀ ਜੰਮੀ ਪਲੀ ਆ, ਠੀਕ ਆ ਜੀ। ਮਾਲਕ ਨੇ ਬਹੁਤ ਸੋਹਣਾ ਕੱਦ ਬਖਸ਼ਿਆ ਕਰਮਾਂ ਵਾਲੀ ਨੂੰ, ਫੁੱਲ ਵੱਡੇ ਕੱਦ ਕਾਠ, ਚੰਗੇ ਖੁੱਲੇ ਸਰੀਰਕ ਢਾਂਚੇ ਦੇ ਵਿੱਚ। ਅੱਛਾ ਸੰਦੀਪ, ਇਹ ਗੱਭਣ?
ਸੰਧੂ ਸਾਹਿਬ, ਗੱਭਣ ਆ ਵੀ ਬਸ ਨਾ ਉੱਲਣ ਡਈ ਆ, ਬਸ ਸੂਪੂਗੀ ਮੇਰੇ ਹਿਸਾਬ ਨਾਲ ਘੰਟੇ ਦੇ ਵਿੱਚ ਵਿੱਚ ਇਹਦੀ ਵੀ।
ਹੈ ਤਿਆਰੀ ਮਤਲਬ ਹੁਣ?
ਬਿਲਕੁਲ ਹੀ ਤਿਆਰੀ ਹੈ ਜੀ।
ਲਓ, ਮਿੰਟਾਂ ਸਕਿੰਟਾਂ ਦੀ ਖੇਡ ਹੀ ਆ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਭਰਾਵੋ, ਮਿੰਟਾਂ ਸਕਿੰਟਾਂ ਦੀ ਖੇਡ ਆ, ਕੋਈ ਅੱਧੇ ਘੰਟੇ, 15 ਮਿੰਟਾਂ, 10 ਮਿੰਟਾਂ ਤੱਕ ਕਰਮਾਂ ਵਾਲੀ ਸੂ ਪਊਗੀ। ਇਹਦੀ ਤੁਸੀਂ ਸੂਣ ਤੋਂ ਬਾਅਦ ਦੀ ਪੂਰੀ ਡਿਟੇਲ ਲੈ ਸਕਦੇ ਜੇ, ਜੇਰ ਜੂਰ ਪ੍ਰੋਪਰ ਦੀ। ਬਾਕੀ ਠੀਕ ਆ ਜੀ, ਮੇਲ ਚਾਹੇ ਫੀਮੇਲ ਆਉਂਦਾ, ਉਹਦੀ ਤੁਸੀਂ ਵਧੇਰੇ ਡਿਟੇਲ ਬਾਅਦ ਵਿੱਚ ਲੈ ਸਕਦੇ ਜੇ। ਫਿਲਹਾਲ ਤਿਆਰੀ ਆ ਤੇ ਸੂ ਪਊਗੀ ਕਰਮਾਂ ਵਾਲੀ। ਬਾਕੀ ਕੱਦ ਕਾਠ ਵੇਖ ਕੇ ਚੈੱਕ ਕਰੋ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ। ਬਹੁਤ ਸਰੀਰਕ ਢਾਂਚਾ ਕਾਫੀ ਸੋਹਣਾ ਕਰਮਾਂ ਵਾਲੀ ਦਾ, ਬਹੁਤ ਵੱਡੇ ਕੱਦ ਬੁੱਤ ਦੇ ਵਿੱਚ। ਅਡਰ ਦੀ ਕੁਆਲਿਟੀ ਕਾਫੀ ਬਿਗ, ਠੀਕ ਹੈ ਜੀ। ਸੋ ਫੁੱਲ ਵੱਡੇ ਅਡਰ ਦੇ ਵਿੱਚ ਗੋਲ ਥਣ ਆ, ਚਾਰੇ ਥਣਾਂ ਦੀ ਜੇਕਰ ਆਪਾਂ ਗੱਲ ਕਰੀਏ ਤੇ ਗਿੱਠ ਗਿੱਠ ਦੀ ਦੂਰੀ ਹੈ, ਠੀਕ ਹੈ ਜੀ। ਆ ਵੇਖੋ, ਸੰਦੀਪ ਸਿੰਘ, ਵੱਡੇ ਵੱਡੇ ਫਾਰਮਾਂ ਦੇ ਵਿੱਚ ਇਹੋ ਜਿਹੀਆਂ ਵਹਿੜਾਂ ਹੁੰਦੀਆਂ ਹੈ?
ਬਹੁਤ ਜ਼ਿਆਦੀਆਂ, ਬਹੁਤ ਜ਼ਿਆਦੀਆਂ ਸੰਧੂ ਸਾਹਿਬ, ਬਹੁਤ ਜ਼ਿਆਦਾ ਚੰਗੀ ਹੈ ਜੀ।
ਵੀ ਫੁੱਲ ਵੱਡੀ ਹਾਈਟ ਲੈਂਥ ਕਰਮਾਂ ਵਾਲੀ ਦੀ।
ਏਡੀਆਂ ਏਡੀਆਂ ਵਹਿੜਾਂ ਸੰਧੂ ਸਾਹਿਬ ਬਹੁਤ ਬਹੁਤ ਵੱਡੇ ਵੱਡੇ ਫਾਰਮਾਂ 'ਚ ਮਿਲਦੀਆਂ ਵਾ।
ਅੱਛਾ, ਕਿਸੋਂ ਬਲਕਿ ਜਿੱਥੋਂ ਪਿੱਛੋਂ ਆਈ ਆਪਣੇ ਕੋਲ?
ਹਾਂਜੀ, ਫਾਰਮ 'ਚੋਂ ਹੀ ਲਈ ਆ ਸੰਧੂ ਸਾਹਿਬ।
ਕੁਛ ਕੋਈ ਤਸੱਲੀ ਕੋਈ ਵੀਰਾਂ ਵੱਲੋਂ ਪਿਛਲੇ ਸੂਏ ਕੋਈ ਦੁੱਧ ਚੋਇਆ ਹੋਵੇ ਉਹਨਾਂ ਜਿੰਨਾ ਦੱਸਿਆ।
ਸੰਧੂ ਸਾਹਿਬ 32 ਤੋਂ 35 ਕਿਲੋ ਤੱਕ ਦੀ ਉਹਨਾਂ ਗਾਰੰਟੀ ਆਪਾਂ ਨੂੰ ਦਿੱਤੀ ਆ।
32 35।
ਹਾਂ, 32, 32 35 ਤੱਕ ਉਹਨਾਂ ਆਖਿਆ ਵੀ ਅਸੀਂ ਪਹਿਲੇ ਸੂਏ ਚ ਹੋਇਆ ਬੱਚੀ ਨੇ।
ਲਓ ਜੀ, 32 35 ਦੀ ਵੀਰਾਂ ਦਾ ਵੀ ਤਸੱਲੀ ਤੇ ਆਪਾਂ ਨੂੰ ਆਈ ਹੈ ਵੀ ਉਹਨਾਂ ਕਿਹਾ ਵੀ 32 35 ਚੋਇਆ ਹੈ।
ਬਾਕੀ ਸੰਧੂ ਸਾਹਿਬ ਭਰ ਵੀ ਦਊਗੀ ਵੱਛੀ ਦਾ ਲੇਵਾ ਬੜਾ ਵਾ, ਥਣ ਚੱਡਾ ਚੰਗਾ ਵਾ।
ਬਿਲਕੁਲ ਜੀ, ਬਿਲਕੁਲ।
ਹੁਣ ਐਡੇ ਵਜਨ ਲੋੜ ਦੇ ਸੰਧੂ ਸਾਹਿਬ ਦੁੱਧ ਦੇਣਾ ਹੀ ਦੇਣਾ।
ਆ ਪੰਡਾ ਪਾਈ ਖੜੀ ਕਰਮਾਂ ਵਾਲੀ ਕੇ
ਨਿੱਕੀਆਂ ਨਿੱਕੀਆਂ 20-20 ਕਿਲੋ ਦੇਈ ਜਾਂਦੀਆਂ ਸੰਧੂ ਸਾਹਿਬ।
ਆ।
ਇਹਦਾ ਤਾਂ ਵਜਨ ਲੋਡ ਕਿੱਡਾ ਵੱਛੀ ਦਾ।
ਉਹ ਕਰਮਾਂ ਵਾਲੀ ਥੱਬਿਆਂ ਤੇ ਥੱਬੇ ਵਾਲੀ ਬੈਠੀ ਆ।
ਹਾਂਜੀ ਹਾਂਜੀ,
ਬੜਾ ਸੋਹਣਾ ਗੋਲਾ ਦੋਸਤੋ, ਵੇਖੋ ਆ ਲਓ, ਠੀਕ ਆ।
ਬਾਕੀ ਠੰਡੀ ਧੀਰੀ ਵਹਿੜ ਆ, ਕੋਈ ਗੱਲ ਨਹੀਂ ਉਹੋ ਜੀ, ਕੋਈ ਸ਼ੁਕਰ ਪੁਣਾ ਨਹੀਂ ਆ, ਥਣੀ ਧਾਰਾਂ ਪਾ ਹੀ ਹੋਣਾ ਤੇ ਹੈ ਵੀ ਫਿਕਸ ਆ ਸੰਧੂ ਸਾਹਿਬ, ਨਿੱਗਰ ਆ ਜਿੰਨਾ ਲੇਵਾ ਹੈਗਾ।
ਨਿੱਗਰ ਨਿੱਗਰ ਨੇ, ਕੋਈ ਝੋਲ ਨਹੀਂ ਕਿ ਝੋਲੀ ਨਹੀਂਗਾ, ਪੂਰਾ ਨਿੱਗਰ ਲੇਵਾ, ਕੰਪੈਕਟ ਆਰਡਰ ਆ।
ਹਾਂ, ਬਿਲਕੁਲ ਨਿੱਗਰ ਆ ਜੀ। ਹੁਣ 6 ਫੁੱਟ 2 ਇੰਚ ਮੇਰਾ ਕੱਦ ਆ ਸੰਧੂ ਸਾਹਿਬ, ਮੇਰੇ ਨਾਲੋਂ ਵੀ ਉੱਚੀ ਲੱਗਣ ਦੀ ਵੱਛੀ ਦੇ।
ਮੈਂ ਨਾ ਵੀ 100 ਹੱਥ ਰਸਾ ਸਿਰੇ ਤੇ ਗੰਢ ਵੀ ਕੱਦ ਹੀ ਫੁੱਲ ਵੱਡਾ ਤੇ।
ਹਾਂ, ਹੁਣ ਸੰਧੂ ਸਾਹਿਬ ਇਹ ਤੋਂ ਤਾਂ ਦੱਸੋ ਹੁਣ ਕੀ ਕਰ ਸਕਦੇ ਆਪਾਂ, ਇਹ ਤੋਂ ਤਾਂ ਕੋਈ ਨਹੀਂ।
ਹਾਂ ਹਾਂ,
ਬਾਕੀ ਬਰੀਡ ਮਸਲਾ ਵਾਲੀ ਆ, ਫੇਸ ਕੁਆਲਿਟੀ ਵੇਖੋ ਬਹੁਤ ਜ਼ਿਆਦਾ ਸੋਹਣੀ ਆ, ਨਿੱਕਾ ਜਿਹਾ ਫੇਸ ਬਹੁਤ ਜ਼ਿਆਦਾ ਸੋਹਣਾ।
ਦਾ ਜੀ ਫੇਸ ਦਿਖਾਓ ਲੈ ਜੀ, ਠੀਕ ਆ ਜੀ। ਸੋ ਜਿਹੜਾ ਸਰੀਰਕ ਢਾਂਚਾ ਦੋਸਤੋ ਵੱਡਾ, ਓਡੇ ਛੋਟੇ ਕੰਨ ਆ, ਠੀਕ ਆ। ਬਲੇਜ ਬਲੂਜ ਵੇਖੋ ਬਹੁਤ ਸੋਹਣਾ ਮੱਥੇ ਦੇ ਵਿੱਚ ਬਿਲਕੁਲ ਨਾਸਾਂ ਨੂੰ ਆ ਰਿਹਾ ਤੇ ਬਿਊਟੀ ਦੇ ਵਿੱਚ ਵੀ ਬਹੁਤ ਜ਼ਿਆਦਾ ਖੂਬਸੂਰਤ ਆ, ਸਰੀਰਕ ਢਾਂਚਾ ਬਹੁਤ ਸੋਹਣਾ। ਬਾਕੀ ਥਣ ਥੁਣ ਦੀ ਇੱਕ ਵਾਰੀ ਕੁਆਲਿਟੀ ਉਲਟ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਦਿਖਾ ਦਈਏ, ਆ ਕਰੋ ਚੈੱਕ, ਠੀਕ ਆ। ਸੋ ਕਾਫੀ ਸੋਹਣੀ ਆ ਦੋਸਤੋ, ਉਮੀਦ ਚੰਗੀ ਕਰਦੇ ਆ ਇਸ ਵੈੜ ਤੋਂ। ਤੇ ਸੰਦੀਪ, ਮੁੱਲ ਕੀ ਕਰਦੇ ਆ ਭਰਾ ਇਹਦਾ?
ਸੰਧੂ ਸਾਹਿਬ ਮੁੱਲ ਤੇ ਚਲੋ ਆਪਾਂ ਇੱਕ 20 ਕਰ ਲਈਏ ਚਾਹੇ ਇੱਕ 10 ਵੀ ਕਰ ਲਈਏ, ਤੇ ਚਲੋ ਫੱਬਦਾ ਵੀ ਹੈਗਾ ਵਾ, ਵਜਨ ਵਟੇ ਵਾਲੀ ਆ।
ਹਾਂਜੀ ਹਾਂਜੀ
ਸੰਧੂ ਸਾਹਿਬ ਮੁੱਲ ਕਰਦੇ ਆ ਆਪਾਂ 1,05,000 ਰੁਪਇਆ, ਲੱਖ ਚੋਂ ਮਾਨਤਾਨ ਕਰ ਦਾਂਗੇ।
ਜੀ, ਕਸਰਾਂ ਕੁਸਰਾਂ ਕੱਢ ਕੇ ਸਾਰੀਆਂ
95 ਦੀ ਜਾਣ ਦਿਓ ਫਿਰ, ਜੇ ਤੁਸੀਂ ਸੰਧੂ ਸਾਹਿਬ ਕਹਿਤਾ ਤੇ ਹੋਰ ਦੱਸੋ ਕਿਆਂ ਦੇ ਜੀ, 95 ਦੀ ਜਾਣ ਦਿਓ।
95 ਦੀ। ਲਓ ਵੀ ਭਰਾਵੋ, ਬਾਕੀ ਏਡੀ ਵੈੜ ਆ ਤੇ 95,000 ਦੀ ਆ, ਠੀਕ ਆ ਜੀ।
ਠੀਕ ਹੈ ਜੀ। ਸੰਧੂ ਸਾਹਿਬ ਬਾਹਰੋਂ ਨਹੀਂ ਮਿਲਣੀ, ਪਰ ਮੈਨੂੰ ਵੀ ਨਹੀਂ ਮਿਲਣੀ। ਚਲੋ ਆਪਾਂ ਜੇ ਭਾਣਾ ਲਈ ਤੇ ਭਾਣਾ ਵੀਰਾਂ ਭਰਾਵਾਂ ਨੂੰ ਦੇ ਦੇਣੀ ਆ, ਚੰਗੇ ਆਰਡਰ ਦੇ ਵਿੱਚ ਆ, ਸਾਫ ਸੁਥਰੀ ਚੰਗੇ, ਲੇਵਾ ਚੰਗਾ।
ਹਾਂ ਠੀਕ ਆ ਜੀ। ਲਓ ਜੀ, ਠੀਕ ਆ ਜੀ। ਸੋ ਬਖਾਲਾ ਬਖੂਲਾ ਵੇਖੋ ਦੋਸਤੋ ਕਰਮ ਵਾਲੀ ਦਾ, ਥੱਬਿਆਂ ਦੇ ਥੱਬੇ, ਬਾਕੀ 95,000 ਦੀ।
ਬਾਕੀ ਸੰਧੂ ਸਾਹਿਬ ਘੰਟੇ ਤੱਕ ਸੂਹ ਪੈਣੀ ਆ, ਵੱਛੀ ਲੁੰਦਾ ਹੀ ਆ, ਸੂਹ ਪੈਣੀ ਆ ਘੰਟੇ ਤੱਕ, ਆਵੇ ਲੱਕ ਜਿਹਾ ਚੁੱਕਣ ਦੀ ਆ, ਬਿਲਕੁਲ ਤਿਆਰੀ ਆ।
ਹਾਂ ਲਓ ਵੀ, ਬਿਲਕੁਲ ਜੀ ਬਿਲਕੁਲ, ਤਿਆਰੀ ਆ, ਤਿਆਰੀ ਆ ਜੀ। ਲਓ ਵੀ ਭਰਾਵੋ, ਠੀਕ ਆ। ਇਹ ਵੈੜ ਆ ਦੂਜੇ ਨੰਬਰ ਤੇ। ਇਸ ਤੋਂ ਬਾਅਦ ਆ ਤੀਜੇ ਨੰਬਰ ਤੇ ਸਾਹੀਵਾਲ ਆ ਗਈ ਆਪਣੇ ਕੋਲ।
ਸੰਧੂ ਸਾਹਿਬ ਸਾਹੀਵਾਲ ਵੱਛੀ ਆ ਗਈ ਜੀ, ਇਹ ਵੀ ਕੱਲ ਸ਼ਾਮਾਂ ਦੀ ਸੂਈ ਆ, ਕੋਈ 9-10 ਵਜੇ ਦੇ ਕਰੀਬ ਇਹਨੇ ਜੇਰ ਵੀ ਪਾਈ ਆ।
ਹਾਂ ਠੀਕ ਹੈ ਜੀ,
ਤੇ ਚੋਣ ਚਾਣ ਬਹੁਤ ਜ਼ਿਆਦਾ ਚੰਗੀ ਨਿਕਲੀ ਆ ਜੀ।
ਠੀਕ ਹੈ ਜੀ।
ਬਾਕੀ ਜਿੰਨੀ ਕੁ ਨਿਕਲੀ ਆ ਸਾਫ ਸੁਥਰੀ ਨਿਕਲੀ ਆ, ਤੇ ਕੋਈ 7-8 ਕਿਲੋ ਦੇ ਲਗਭਗ ਆਪਾਂ ਇਹਦੇ ਥੱਲੇ ਇੱਕ ਚਵਾਈ ਕੀਤੀ ਹੈ।
ਅੱਛਾ ਸੰਦੀਪ, ਇਹ ਕੱਲ ਸੂਈ ਆ?
ਤੇ ਹਾਂਜੀ, ਕੱਲ ਸ਼ਾਮੀ ਸੂਈ ਆ ਜੀ, ਰਾਤ 9-10 ਵਜੇ ਦੇ ਕਰੀਬ ਜੇਰ ਪਾਈ ਆ।
ਲਓ ਦੋਸਤੋ, ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਆ, ਬਾਕੀ ਹੈ ਠੰਡੀ ਠੁੰਡੀ ਪੂਰੀ ਕਰਮ ਵਾਲੀ।
ਬਿਲਕੁਲ ਠੰਡੀ ਸੰਧੂ ਸਾਹਿਬ, ਬੱਚਾ ਲਾ ਲਓ ਕਿਤੇ ਲੱਤ ਵੀ ਨਹੀਂ ਨਹਾਉਂਦੀ ਵੱਛੀ ਦੇ, ਵੰਗਾ ਪਾਉਣਾ ਪੈਂਦਾ, ਬੱਚਾ ਲਾ ਕੇ ਵੰਗਾ ਪਾ ਲਓ, ਲੱਤ ਵੀ ਨਾ ਲਾਊਗੀ।
ਠੀਕ ਆ ਜੀ। ਅੱਛਾ, ਬੱਚਾ ਮਗਰ ਇਹਦੇ
ਮਗਰ ਇਹਦੇ ਵੱਛਾ ਮੇਰੇ ਖਿਆਲ ਜੀ ਕਰ ਲੈਨੇ,
ਮਾੜਾ ਕਰ ਦਈਏ ਚੈੱਕ। ਸੋ ਦੋਸਤੋ, ਕੱਲ ਦੀ ਸੂਈ ਆ, ਬੱਚਾ ਆਪਾਂ ਦੇਖ ਕੇ ਦੱਸ ਦਈਏ ਮਗਰ ਬੱਚਾ ਬੱਚਾ, ਠੀਕ ਆ ਜੀ।
ਵੱਛਾ ਹੀ ਆ ਸੰਧੂ ਸਾਹਿਬ ਜੀ। ਬਾਕੀ ਚੰਗੀ ਆ ਜਿੰਨੀ ਹੈਗੀ ਜਾਂਦੇ ਧਾਰਾ ਮਾਰ ਕੇ ਵਿਖਾ ਦੇ।
ਤੇ ਸਾਹੀਵਾਲ ਅੰਗ ਦੇ ਵਿੱਚ ਬੱਚਾ, ਬੰਨ ਬੁੰਨੋ ਬੱਚੇ ਦੇ ਵਿੱਚ ਪੂਰਾ ਆ ਗਿਆ ਹੈ।
ਹਾਂਜੀ ਹੈਗਾ ਜੀ, ਹੈਗਾ। ਹਾਂ,
ਆ ਲੈ, ਠੀਕ ਆ। ਇੱਕ ਬੁੱਕ ਪੂਰਾ ਜਿਵੇਂ ਆਪਾਂ ਕਹਿ ਦਈਏ ਬੰਨ ਬੁੰਨ ਉਸੇ ਤਰ੍ਹਾਂ ਹੈਗਾ। ਤੇ ਬੱਚਾ ਸਾਹੀਵਾਲ ਦੇ ਵਿੱਚ ਆ। ਬਾਕੀ ਤੀਜਾ ਸੂਆ ਹੋਊਗੀ ਸੰਦੀਪ ਕਿ ਦੂਜਾ?
ਇਹ ਸੰਧੂ ਸਾਹਿਬ ਜਿਨ੍ਹਾਂ ਦਾ ਲਈ ਉਹਨਾਂ ਦੇ ਆਪਾਂ ਨੂੰ ਦੂਜਾ ਆਖਿਆ, ਚਲੋ ਕੋਈ ਤੀਜਾ ਵੀ ਮੰਨ ਲੇ, ਕੋਈ ਗੱਲ ਨਹੀਂ।
ਠੀਕ ਹੈ ਜੀ।
ਵੈਸੇ ਉਤਰਾ ਉਹਨਾਂ ਆਪਾਂ ਨੂੰ ਦੂਜਾ, ਹਾਂਜੀ, ਦੂਜਾ ਆਖਿਆ ਜੀ ਉਹਨਾਂ ਆਪਾਂ ਨੂੰ ਜਿਨ੍ਹਾਂ ਵੀਰਾਂ ਦਾ ਆਪਾਂ ਲਈਏ।
ਸੂਬਿਆਂ ਦੇ ਵਿੱਚ ਬੇਸ਼ੱਕ ਦੂਜਾ ਭਾਵੇਂ ਤੀਜਾ ਕੋਈ ਮੰਨ ਲੇ। ਬਾਕੀ ਆਹ ਚਿਹਰਾ ਮੋਹਰਾ ਜਿਹੜਾ ਦੋਸਤੋ ਆ ਤੁਸੀਂ ਵੇਖ ਕੇ ਚੈੱਕ ਕਰੋ।
ਸੰਧੂ ਸਾਹਿਬ ਮੰਗਾ ਪਾ ਕੇ ਲੱਤ ਵੀ ਨਹੀਂ ਲਾਉਂਦੀ ਵੱਛੀ।
ਹਾਂ ਹਾਂ, ਆਹ ਲਓ। ਸੋ ਦੋਸਤੋ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਈਏ। ਆਹ ਕਰੋ ਚੈੱਕ। ਆਹ ਅਗਲੇ ਥਣਾਂ ਦੀ ਚਵਾਈ ਹੈ ਜੀ, ਆਹ ਮਗਰਲੇ ਥਣ। ਆਹ ਲਓ। ਠੀਕ ਆ। ਸੋ ਮੋਟਾ ਚੋਣ ਆ ਬਿਲਕੁਲ, ਠੀਕ ਆ ਜੀ, ਇੱਕ ਨੰਬਰ ਚੋਣ ਆ।
ਠੀਕ ਹੈ ਜੀ ਸੰਧੂ ਸਾਹਿਬ ਜੀ,
ਬਸ ਜੀ ਬਸ। ਠੀਕ ਆ, ਮੋਟਾ ਚੋਣ ਆ ਬਿਲਕੁਲ, ਜਿੱਦਾਂ ਮਰਜ਼ੀ ਕੋਈ ਤਸੱਲੀ ਕਰੀ ਚੱਲੇ, ਠੀਕ ਆ।
ਲੱਤ ਬਣਾ ਪੁੱਟੂ ਸੰਧੂ ਸਾਹਿਬ ਵੱਛੀ।
ਬਿਲਕੁਲ ਜੀ ਬਿਲਕੁਲ। ਲੈ ਵੀਰ ਸੰਦੀਪ, ਬੱਚੇ ਨੂੰ ਬੰਨ੍ਹ ਕੇ ਇੱਕ ਵਾਰੀ ਖੋਲ ਕੇ ਤੋਰ ਕੇ ਦਿਖਾਈਏ ਇਹਨੂੰ।
ਲਓ ਜੀ।
ਤੇ ਚੰਗੀ ਦੋਸਤੋ ਸੋਹਣੇ ਕੱਦ ਕਾਠ ਦੇ ਵਿੱਚ ਆ, ਕੋਈ ਇਹ ਵੀ ਨਹੀਂਗਾ ਵੀ ਦੂਰੋਂ ਨੇੜਿਓਂ ਕਿਸੇ ਭਰਾ ਨੇ ਆਉਣਾ ਤੇ ਆਪਾਂ ਕਹਿ ਦਈਏ ਵੀ ਛੋਟਾ ਕੱਦ ਆ, ਮੀਡੀਅਮ ਆ, ਮੀਡੀਅਮ ਤੋਂ ਉੱਚੀ ਆ, ਵੱਡੀਆਂ ਵਹਿੜਾਂ ਦੇ ਵਿੱਚ ਗਿਣਤੀ ਕਰ ਸਕਦੇ ਆ, ਵੱਡੀ ਵਹਿੜ ਆ। ਆਹ ਕਰੋ ਚੈੱਕ। ਸੋ ਬਖਾਲੇ ਦੀ ਸਾਫ ਸੁਥਰੀ ਆ, ਬਾਕੀ ਧਾਰਾਂ ਮਾਰ ਕੇ ਤਸੱਲੀ ਜਿਹੜੀ ਆ ਤੁਹਾਨੂੰ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤਸੱਲੀ ਕਰਵਾਤੀ ਆ। ਚੰਗੀ ਪਲੀ ਗੁਲੀ ਆ ਕਰਮਾਂ ਵਾਲੀ, ਸੂ ਸੁਭਾਅ ਦੇ ਵਿੱਚ।
ਬਾਕੀ ਜੰਮੀ ਜੰਮੀ ਪਲੀ ਸੰਧੂ ਸਾਹਿਬ ਚੰਗੀ ਆ, ਦੁੱਧ ਵੀ ਚੰਗਾ ਪਾ ਦੂਗੀ।
ਹੂੰ
ਚਲੋ ਉਹਨਾਂ ਨੇ ਆਪਾਂ ਨੂੰ ਕਿਹਾ ਕਿ 20-22 ਕਿਲੋ ਪਹਿਲੇ ਸੂਏ ਚ ਹੋਇਆ ਤੇ ਕੱਢੋਗੀ ਵੱਛੀ, ਬਾਕੀ ਇੰਨਾ ਦੁੱਧ ਨਾ ਕੱਢੂਗੀ ਤੇ ਫਾਇਦਾ ਵੀ ਕੀ ਹੋ ਗਿਆ ਐਡੀ ਵੈੜ ਦਾ ਜੀ।
ਹੂੰ ਹੂੰ ਠੀਕ ਆ ਠੀਕ ਆ ਠੀਕ
25 ਕਿਲੋ ਤੱਕ ਚੱਲੂਗੀ ਇਹ ਵੀ ਵੈੜ।
ਠੀਕ ਹੈ ਜੀ, ਠੀਕ ਹੈ।
ਬਾਕੀ ਸੰਧੂ ਸਾਹਿਬ ਗਾੜੀ ਦੁੱਧ ਹੁੰਦਾ ਕਿਸੇ ਦੇ ਪਾਏ ਦਾ, ਦੁੱਧ ਸਾਂਭਦਾ।
ਆ ਬਿਲਕੁਲ।
ਜੇ ਹੁਣ ਕੋਈ ਵੀਰ ਭਰਾ ਖੜ ਕੇ ਸਾਂਭੂਗਾ ਤੇ ਤਾਂ ਹੀ ਆ, ਤੇ ਜੇ ਹੁਣ ਬੰਦਿਆਂ ਸਿਰ ਤੇ ਆਖੀਏ ਫਿਰ ਤੇ ਕੰਮ ਕਿੱਥੋਂ ਹੁੰਦਾ?
ਉਹਨੇ ਜੀ ਇਹ ਤਾਂ ਚਲੋ ਜਿਹੜੇ ਚੰਗਾ ਦੁੱਧ ਲੈਣਾ ਉੱਤੇ ਰਹਿਣਾ ਪੈਂਦਾ, ਸੋ ਚੰਗੀ ਸੇਵਾ ਮੈਟਰ ਕਰਦੀ ਆ। ਬਾਕੀ ਭਰਾਵੋ ਆ
ਆ ਬੰਦੇ ਸੰਧੂ ਸਾਹਿਬ ਕੰਮ ਕਿੱਥੇ ਕਰਦੇ ਅੱਜ ਕੱਲ੍ਹ ਦੇ। ਬੰਦ ਗਏ ਜੀ।
ਬੰਨੋ ਜੀ ਬੰਨੋ ਬਿਲਕੁਲ।
ਲਓ ਜੀ
ਲਓ ਵੀ ਭਰਾਵੋ ਵੈੜ ਚੰਗੀ ਆ, ਪਸੰਦ ਆਊਗੀ ਤੁਹਾਨੂੰ ਇਹ ਵੀ ਵੈੜ, ਸੂਈ ਸਵਾਈ ਆ ਕਰਮਾਂ ਵਾਲੀ। ਤੇ ਸੰਦੀਪ ਲੈਣੇ ਦੇਣੇ ਇਹ ਵੀ ਦੱਸ ਦਈਏ ਵੀ ਕਿੰਨੇ ਕੁ ਦੀ।
ਸੰਧੂ ਸਾਹਿਬ ਮੁੱਲ ਕਰਦੇ ਆ ਦਾ 82,000 ਰੁਪਇਆ, 76,000 ਦਾ ਦੇ ਲੈ ਆ।
ਅੱਛਾ 76,000 ਦਾ,
76,000 ਦੇ ਵਿੱਚੋਂ 100 ਰੁਪਇਆ ਛੋੜ ਕਰ ਦਾਂਗੇ ਸੰਧੂ ਸਾਹਿਬ, ਮਾਨਤਾਨ ਜਿਹੜਾ।
76,000 ਚੋਂ।
ਹਾਂਜੀ, ਚੰਗਾ ਥਣ ਚੱਡਾ ਵੇਖੋ, ਕੱਲੇ ਕੱਲਾ ਥਣ ਨੋਕ ਵਾਲਾ ਲੱਗਾ, ਕੰਨੀ ਕੰਨੀ ਦੇ ਥਣ ਲੱਗੇ ਚਾਰੇ।
ਲਓ ਵੀ 76,000 ਦੇ ਵਿੱਚੋਂ। ਲਓ ਜੀ।
ਤੇ ਵਿਖਾਓ ਇੱਕ ਵਾਰੀ ਵੀਰਾਂ ਭਰਾਵਾਂ ਨੂੰ ਤੇ ਵਿਖਾਓ ਜੀ।
ਸੋ ਦੋਸਤੋ ਜਿੰਨੀਆਂ ਸਫਾਈਆਂ ਕਰਮਾਂ ਵਾਲੀ ਦੀਆਂ ਤੇ ਉਹ ਹਿਸਾਬ ਨਾਲ ਰੇਟ ਮੁੱਲ ਕੀਤਾ ਜਾਂਦਾ, ਠੀਕ ਹੈ ਜੀ। ਕਈ ਵਾਰ ਨਾਰਮਲ ਜਾਇਜ਼ ਪਸ਼ੂ ਵੀ ਮਿਲ ਜਾਂਦੇ ਆ, ਪਰ ਕਿਤੇ ਨਾ ਕਿਤੇ ਕਿਸੇ ਪਸ਼ੂ 'ਚ ਕਿਸੇ ਤਰ੍ਹਾਂ ਦੀ ਔਰ ਆ, ਕਿਸੇ 'ਚ ਕਿਸੇ ਤਰ੍ਹਾਂ ਦੀ, ਪਰ ਸਾਫ ਸੁਥਰਾ ਪਸ਼ੂ
ਹਾਂ, ਬਾਕੀ ਸੰਧੂ ਸਾਹਿਬ ਮੁੱਲ ਉਹਦੇ ਹਿਸਾਬ ਨਾਲ ਆਪਾਂ ਫਿਰ ਵੀ ਜਾਇਜ਼ ਹੀ ਕੀਤਾ, ਉਹ ਕੋਈ ਨਜਾਇਜ਼ ਨਹੀਂ ਮੰਗਿਆ।
ਆ। ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ।
ਵਜਨ ਵੱਟੇ ਵਾਲੀ ਆ, ਵੱਡੀ ਆ ਵੈੜ। ਹਾਂਜੀ
ਲੈ ਵੀ ਸੰਦੀਪ ਅੱਗੇ ਆ ਗਈ ਆਪਣੇ ਕੋਲ ਵੀਰ ਚੌਥੇ ਨੰਬਰ ਤੇ।
ਹਾਂਜੀ, ਇਹ ਵੀ ਸੰਧੂ ਸਾਹਿਬ ਸੂਈ ਸਵਾਈ ਆ।
ਅੱਛਾ ਇਹਦਾ ਸੂਆ ਕਿੰਨਵਾਂ ਜੀ?
ਇਹ ਸੂਆ ਦੂਜਾ ਜੀ, ਇਹਨੂੰ 8-10 ਦਿਨ ਹੋ ਗਏ ਸੂਈ ਨੂੰ।
ਦੂਜਾ ਸੂਆ। ਇਹਨੂੰ ਕਿੰਨੇ ਕੁ ਦਿਨ ਹੋ ਗਏ ਅੱਜ? 8-10 ਦਿਨ।
ਹਾਂਜੀ, ਵੱਛੀ ਆ ਗਈ ਇਹਦੇ ਮਗਰ।
ਤੇ ਬੱਚਾ ਮਗਰ ਬੱਚਾ ਵੱਛੀ ਮਗਰ।
ਹਾਂਜੀ,
ਲਓ ਵੀ ਮਗਰ ਵੱਛੀ ਆ ਦੋਸਤੋ। ਪਹਿਲਾਂ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਿੰਦੇ ਆ। ਦੂਜਾ ਸੂਆ, 10 ਕੁ ਦਿਨਾਂ ਦੀ ਸੂਈ ਆ ਕਰਮਾਂ ਵਾਲੀ, ਮਗਰ ਵੱਛੀ ਆ, ਨਾੜੂ ਬਿਲਕੁਲ ਬੱਚੇ ਦੇ ਨਾਲ ਅੱਜ ਵੀ ਮੌਜੂਦ ਆ, ਠੀਕ ਆ ਜੀ। ਆ ਲਓ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਈਏ। ਬਿਨ ਵੰਗਾ, ਬਿਨਾਂ ਰੱਸੀ, ਬਿਨਾਂ ਵੰਗੇ ਪਾਏ ਤੁਸੀਂ ਇਸੇ ਤਰ੍ਹਾਂ ਜਿਹੜੀ ਚਵਾਈ ਕਰ ਸਕਦੇ ਜੀ।
ਮਾਲ ਚੋਇਆ ਲੇਟ ਆ ਨਾ ਸੰਧੂ ਸਾਹਿਬ ਸਵੇਰੇ।
ਲਓ ਜੀ, ਸੋ ਮੇਰਾ ਮਕਸਦ ਜਿਹੜਾ ਦੋਸਤੋ ਇਹ ਧਾਰਾਂ ਮਾਰ ਕੇ ਵਿਖਾਉਣ ਦਾ ਤਾਂ ਵੀ ਕਿਸੇ ਵੀਰ ਨੇ ਦੂਰੋਂ ਨੇੜਿਓਂ ਕੋਈ ਫੁਹਾਰਾ ਕੋਈ ਚੈੱਕ ਕਰਨਾ, ਉਹਦੇ ਲਈ ਆ। ਬਾਕੀ ਜਿਹੜਾ ਦੁੱਧ ਤੇ ਚੱਲਣ ਡਿਆ ਬੌਲੇ ਦੀ ਤਾਂ ਚਲੋ ਆਪਾਂ ਇੰਨੀ ਕੁ ਤਸੱਲੀ ਹੈ ਵੀ ਕੋਈ ਵੀਰ ਆਪਦਾ ਚੋ ਕੇ ਲੈ ਵੀ ਜਾਂਦਾ, ਉਹ ਅੱਗੇ ਸੇਵਾ ਤੇ ਆ ਵੀ ਚੰਗਾ ਦੁੱਧ ਲੈਣਾ। ਜਿਹੜੀ ਹੁਣ ਦੁੱਧ ਤੇ ਚੱਲਣ ਡਈ ਉਹਦੀ ਤੁਸੀਂ ਆਪ ਤਸੱਲੀ ਕਰ ਲਿਓ ਵੀ ਜਿੰਨਾ ਵੀਰ ਸੰਦੀਪ ਦੇ ਦੁਆਰਾ ਕਿਹਾ ਗਿਆ ਉਹ ਹੈਗਾ, ਜਾਂ ਕਿਸੇ ਵੀਰ ਨੇ ਵੀਡੀਓ ਕਾਲ ਤੇ ਤਸੱਲੀ ਕਰਾਉਣੀ ਹੈ, ਚਾਹੇ ਘਰ ਆਣ ਕੇ ਕਰਨੀ ਹੈ, ਉਹ ਜਿੱਦਾਂ ਵੀ ਕਿਸੇ ਵੀਰ ਦੀ ਤਸੱਲੀ। ਅੱਛਾ, ਦੁੱਧ ਵੀਰ ਸੰਦੀਪ ਦੱਸਿਓ ਕਿੰਨਾ ਸੀ ਇਹਦੇ ਥੱਲੇ?
ਸੰਧੂ ਸਾਹਿਬ, ਵੀਡੀਓ ਕਾਲ ਤੇ ਵੀ ਰਾਤੀ ਵੀ ਚਵਾਈ ਕਿਸੇ ਵੀਰ ਨੇ ਕਰਾਈ, ਦਿਨੇ ਵੀ 7 ਵਜੇ ਕਰਾਈ ਆ।
ਅੱਛਾ।
13.5 ਕਿਲੋ 14 ਕਿਲੋ ਦੁੱਧ ਇਹਦੇ ਥੱਲੇ ਤਿਆਰ ਆ ਜੀ।
13.5 14।
ਹਾਂਜੀ, ਜਦ ਯਾਨੀ ਕਿ ਇਹਨੂੰ ਸੂਈ ਨੂੰ ਅਜੇ 7-8 ਦਿਨ ਹੋਏ, ਜੇ ਮੈਲਾ ਮਾਰ ਕੇ ਵਧੂਗੀ ਜੀ, ਘਟਦੀ ਨਹੀਂ ਗੀ।
ਲਓ ਵੀ 13.5 14 ਕਿਲੋ ਦੋਸਤੋ ਦੁੱਧ, 8 ਦਿਨਾਂ ਦੀ ਸੂਈ ਥੱਲੇ, ਮਗਰ ਵੱਛੀ ਆ, ਦੂਜਾ ਸੂਆ।
ਹਾਂਜੀ।
ਬਾਕੀ ਥਣ ਥੁਣ ਪੂਰਾ ਹੱਥੀਂ ਚਵਾਈ ਵਾਲਾ, ਕਿਸੇ ਵੀਰ ਨੇ ਜਾਂ ਕਿਸੇ ਲੇਡੀਜ਼ ਨੇ ਚਵਾਈ ਕਰਨੀ ਆ ਤੇ ਕੋਈ ਦਿੱਕਤ ਨਹੀਂ ਆਉਂਦੀ ਵੀ ਛੋਟਾ ਥਣ ਨਹੀਂਗਾ, ਵੀ ਹੱਥੀਂ ਚਵਾਈ ਵਾਲਾ ਥਣ। ਹੁਣ ਸਮਾਂ ਇੱਕ ਵਾਰੀ ਫੇਰ ਨੋਟ ਕਰ ਲਓ, 12:30 ਪੌਣੇ 1 ਵਜੇ ਦਾ ਮਾਰਨਿੰਗ ਚਵਾਈ ਜਿਹੜੀ ਆ ਇਸ ਬੈੜ ਦੀ ਹੋਈ ਆ, ਠੀਕ ਆ।
ਬਾਕੀ ਠੰਡੀ ਧੀਰੀ ਆ ਸੰਧੂ ਸਾਹਿਬ, ਜਿੰਨੀ ਹੈਗੀ ਆ ਸੁਥਰੀ ਆ, ਥੱਲੇ ਸ਼ਾਮਾਂ ਨੂੰ ਤਾਂ ਐਂ ਪੂਰੀ ਪਾਂਡੀ ਪਾ ਦੀ ਬਣ ਜਾਂਦੀ ਚੰਗੀ। ਚੱਡਾ ਨਿੱਘ ਰਿਹਾ ਜੀ ਇਹਦਾ ਵੀ ਜਿਹੜਾ ਆਹ 13-14 ਕਿਲੋ ਦੁੱਧ ਹਾਜ਼ਰ ਆ ਜੀ ਥੱਲੇ।
ਅੱਛਾ, 14 ਕਿਲੋ ਦੁੱਧ ਜਿਹੜਾ ਸੰਦੀਪ ਬਾਈ ਐ ਆ ਵੀ ਜਿਹੜਾ 13 14 ਆਪਾਂ ਕੋਈ ਉਹ ਨਵਾਂ ਤਾਂ ਕੰਮ ਨਹੀਂ ਕਰਨ ਲੱਗੇ ਵੀ ਜਿਹੜਾ 13 14 ਕਹਿਤਾ ਤੇ ਪਰ
ਸੰਧੂ ਸਾਹਿਬ, 13 ਕਿਲੋ ਦਾ ਮਤਲਬ 13 ਕਿਲੋ ਹੀ ਆ ਜੀ। ਇਹ ਨਹੀਂ ਗੱਲ ਹੈਗੀ ਵੀ 13 ਦਾ ਵਜਾ ਕੇ 12 ਕਿਲੋ ਨਿਕਲੂਗਾ।
ਠੀਕ ਹੈ ਜੀ,
ਆਪਣੇ ਘਰ ਦੋ ਟਾਈਮ ਛੱਡ ਕੇ ਤਿੰਨ ਟਾਈਮ ਕੋਈ ਆ ਕੇ ਵੀਰ ਚੋਲੇ।
ਜੀ ਬਿਲਕੁਲ
ਪੂਰਾ ਜਿਹੜਾ ਜਿਹੜਾ ਦੁੱਧ ਜਿੰਨਾ ਦੱਸਾਂਗੇ ਸੰਧੂ ਸਾਹਿਬ, ਐਵੇਂ ਥੋੜੀ ਮਾਲ ਵਿਕਦਾ। ਤੁਸੀਂ ਵੀਡੀਓ ਪਾ ਕੇ ਜੇ ਆਹ ਹਰੀਕਾ ਨਹੀਂ, ਹਰੀਕੇ ਲਾਗੇ ਨਹੀਂ ਜਾਂਦੇ ਤੇ ਮਗਰੋਂ ਸਾਰਾ ਮਾਲ ਵਿਕ ਜਾਂਦਾ ਜੀ।
ਵਿਕ ਜਾਂਦਾ ਬਿਲਕੁਲ।
ਜੇ ਆਪਾਂ ਭਾਅ ਪੜਤੇ ਨਾ ਇੱਕ ਦਿੰਨੇ ਆ, ਸਾਫ ਸੁਥਰੇ ਪਸ਼ੂ ਅਗਲੇ ਵੀਰ ਨੂੰ ਦਿੰਨੇ ਆ, ਕੋਈ ਥਣਾਂ ਦੀ ਚਵਾਈ ਦਾ ਸਾਫ ਦਿੰਨੇ ਤੇ ਤਾਂ ਹੀ ਮਾਲ ਵਿਕਦਾ ਜੀ ਆਪਣਾ।
ਸਾਫ ਸੁਥਰੇ ਪਸ਼ੂ ਆ, ਪਸ਼ੂ ਵੀ ਸਾਫ ਸੁਥਰੇ ਆ। ਹਾਂ ਬਿਲਕੁਲ। ਲੈ ਵੀ ਸੰਦੀਪ, ਇਹਦਾ ਮੁੱਲ ਕੀ ਸੀਗਾ ਵੀਰ?
ਹਾਂਜੀ, ਇਹਦਾ ਮੁੱਲ ਸੰਧੂ ਸਾਹਿਬ 55,000 ਕਰਦੇ ਆ, 52,000 ਦੀ ਦੇ ਦਾਂਗੇ।
52,000 ਦੀ।
ਹਾਂਜੀ
ਠੀਕ ਹੈ ਜੀ।
ਹਾਂਜੀ
ਲਓ ਵੀ 52,000 ਦੀ ਭਰਾਵੋ ਤੁਹਾਨੂੰ ਲਾਸਟ ਵਿੱਚ ਜਿਹੜੀ ਆਹ ਵੈੜ ਦਿਖਾਤੀ ਆ, ਵੱਛੀ ਮਗਰ ਆ, ਇਹ ਮਿਲ ਜੂਗੀ।
ਹਾਂਜੀ
ਠੀਕ ਹੈ ਜੀ। ਇੱਕ ਵੀਰ ਸੰਦੀਪ, ਇਹ ਨਗ ਆਪਣੇ ਕੋਲ ਅੱਜ?
ਹਾਂਜੀ, ਚਾਰ ਨਗ ਆਪਾਂ ਵਿਖਾਤੇ ਸੰਧੂ ਸਾਹਿਬ, ਚਾਰ ਪੰਜ ਨਗ ਆਪਾਂ ਦੂਜੀ ਵੀਡੀਓ 'ਚ ਵਿਖਾਵਾਂਗੇ ਜੀ।
ਬਿਲਕੁਲ ਜੀ ਬਿਲਕੁਲ।
ਹਾਂਜੀ, 84370 ਜੀ 38939 ਸੰਧੂ ਸਾਹਿਬ ਜੀ।
ਤੇ ਨੰਬਰ ਬੋਲ ਦਈਏ। ਠੀਕ ਹੈ ਵੀਰ ਸੰਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਲਓ ਦੋਸਤੋ, ਵੈਸੇ 9-10 ਨਗ ਜਿਹੜੇ ਅੱਜ ਮੌਜੂਦ ਨੇ, ਫਿਲਹਾਲ ਇੱਕ ਵਾਰੀ ਚਾਰ ਪਸ਼ੂ ਤੁਹਾਨੂੰ ਦਿਖਾਤੇ ਆ, ਤੋ ਹੋਰ ਵੀ ਪਸ਼ੂ ਮੌਜੂਦ ਆ। ਬਾਕੀ ਤੁਸੀਂ ਆਪਦਾ ਸੰਪਰਕ ਨੰਬਰ ਜਿਹੜੇ ਆ ਬਿਲਕੁਲ ਲਗਾਤਾਰ ਸਕਰੀਨ ਤੇ ਚੱਲ ਰਹੇ ਆ ਵੀਰ ਸੰਦੀਪ ਦੇ ਨੰਬਰ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।